ਸੰਗਰੂਰ ਦੇ ਵਿੱਚ SUNNY DEOL ਦੇ ਰੋਡ ਸ਼ੋਅ ਦੌਰਾਨ ਹੋਏ ਹਾਦਸੇ ਦੇ ਵਿੱਚ ਦੂਸਰੇ ਨੌਜਵਾਨ ਦੀ ਵੀ ਮੌਤ ਹੋ ਗਈ ਹੈ। ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਦੂਸਰੇ ਨੌਜਵਾਨ ਨੂੰ ਜ਼ਖਮੀ ਹਾਲਾਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰ ਕੁਝ ਸਮੇਂ ਬਾਅਦ ਉਸ ਦੀ ਵੀ ਮੌਤ ਹੋ ਗਈ। ਸੰਗਰੂਰ ਦੇ ਵਿੱਚ SUNNY DEOL ਸੁਖਦੇਵ ਸਿੰਘ ਢੀਂਡਸਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸਨ, ਰੋਡ ਸ਼ੋਅ ਕੀਤਾ ਜਾ ਰਿਹਾ ਸੀ। ਰੋਡ ਸ਼ੋਅ ਦੌਰਾਨ ਭੀੜ ਬਹੁਤ ਜ਼ਿਆਦਾ ਸੀ, ਟ੍ਰੈਫਿਕ ਇੰਨੀ ਜ਼ਿਆਦਾ ਸੀ ਕਿ ਇੱਕ ਟਰੱਕ ਨੇ 2 ਮੋਟਰਸਾਈਕਲ ਸਵਾਰਾਂ ਨੂੰ ਕੁਚਲ ਦਿੱਤਾ। ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਸਰਾ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸੰਗਰੂਰ ਦੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭੇਜਿਆ ਗਿਆ, ਪਰ ਦੂਸਰੇ ਨੌਜਵਾਨ ਦੀ ਵੀ ਮੌਤ ਹੋ ਗਈ ਹੈ। ਪਰ ਹੋਰ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਸਰਬਜੀਤ ਸਿੰਘ ਦੇ ਨਾਲ। ਸਰਬਜੀਤ, ਦੂਸਰੇ ਨੌਜਵਾਨ ਦੀ ਵੀ ਮੌਤ ਹੋ ਗਈ ਹੈ, ਕਿ ਪਿੰਡ ਵਾਸੀਆਂ ਵੱਲੋਂ, ਪਰਿਵਾਰਕ ਮੈਂਬਰਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪ੍ਰਤੀਕਿਰਿਆ ਆਈ ਹੈ?
ਜੀ ਬਿਲਕੁਲ, ਕਿਉਂਕਿ ਦੂਸਰਾ ਜੋ ਨੌਜਵਾਨ ਸੀਗਾ ਜੋਨੀ, ਜਿਹਦੀ ਉਮਰ 25 ਸਾਲ ਸੀਗੀ, ਉਹ ਜੋ ਹਾਦਸੇ ਦੇ ਵਕਤ ਮੋਟਰਸਾਈਕਲ ਉਹੀ ਚਲਾ ਰਿਹਾ ਸੀਗਾ, ਜਦਕਿ ਬੀਰਬਲ ਜਿਹਦੀ ਪਹਿਲਾਂ ਮੌਤ ਹੋ ਚੁੱਕੀ ਸੀ ਉਹ ਪਿੱਛੇ ਬੈਠਿਆ ਸੀਗਾ, ਉਹਦੀ ਵੀ ਮੌਤ ਹੋ ਗਈ ਆ। ਹਾਲਾਂਕਿ ਉਹਨੂੰ ਸੰਗਰੂਰ ਹਸਪਤਾਲ ਦੇ ਵਿੱਚ ਗੰਭੀਰ ਰੂਪ 'ਚ ਜ਼ਖਮੀ ਸੀਗਾ, ਉਹਨੂੰ ਸੰਗਰੂਰ ਹਸਪਤਾਲ ਵਿੱਚ ਲਿਆਂਦਾ ਗਿਆ, ਡਾਕਟਰਾਂ ਵੱਲੋਂ ਕੋਸ਼ਿਸ਼ ਕੀਤੀ ਗਈ ਪਰ ਉਹਦੀ ਵੀ ਮੌਤ ਹੋ ਗਈ ਹੈ। ਔਰ ਦੂਜੇ ਪਾਸੇ ਜਿਹੜੀ ਹੈਗੀ ਆ ਪਰਿਵਾਰਕ ਮੈਂਬਰਾਂ ਦਾ ਸਾਫ਼ ਤੌਰ ਤੇ ਕਹਿਣਾ ਹੈਗਾ ਕਿ ਵੀ ਉਹ ਰੈਲੀ 'ਚ ਹੀ ਸ਼ਾਮਿਲ ਹੋਣ ਦੇ ਲਈ ਆਏ ਸਨ ਔਰ ਇਸੇ ਦੇ ਚੱਲਦਿਆਂ ਇਹ ACCIDENT ਹੋਇਆ ਹੈ। ਔਰ ਉਸ ਤੋਂ ਬਾਅਦ ਜਿਹੜੀ ਹਾਲਾਂਕਿ ਪੁਲਿਸ ਇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਹੈ, ਪਰ ਫਿਲਹਾਲ ਇਹੀ ਹੈ ਕਿ ਇਹ ਦੋ ਨੌਜਵਾਨਾਂ ਦੀ ਜਿਹੜੀ ਮੌਤ ਹੈਗੀ ਆ ਉਹ ਜਿਹੜੀ ਹੈਗੀ ਆ ਇਸ ਰੋਡ ਸ਼ੋਅ ਦੇ ਵਿੱਚ SUNny DEOL ਵੱਲੋਂ ਜੋ ਕੀਤਾ ਜਾ ਰਿਹਾ ਸੀ ਸੁਖਦੇਵ ਸਿੰਘ ਢੀਂਡਸਾ ਦੇ ਹੱਕ ਵਿੱਚ, ਉਹਦੇ ਚੱਲਦਿਆਂ ਜਿਹੜੇ ਹੈਗੇ ਨੇ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ।
ਜੀ ਸਰਬਜੀਤ, ਤੁਸੀਂ ਪਹਿਲਾਂ ਵੀ ਦੱਸਿਆ ਸੀ ਕਿ ਹਾਦਸੇ ਤੋਂ ਬਾਅਦ ਵੀ ਰੋਡ ਸ਼ੋਅ ਉਸੇ ਤਰ੍ਹਾਂ ਹੀ ਚੱਲਦਾ ਰਿਹਾ ਸੀ, ਬਾਅਦ ਵਿੱਚ ਸ਼੍ਰੋਮਣੀ AKALI DAL ਦੀ ਕੋਈ ਪ੍ਰਤੀਕਿਰਿਆ ਆਈ ਇਸ ਦੁਰਘਟਨਾ ਨੂੰ ਲੈ ਕੇ?
ਦੇਖੋ, ਸ਼੍ਰੋਮਣੀ AKALI DAL ਹਾਲਾਂਕਿ ਇਸ ਪ੍ਰਤੀਕਿਰਿਆ ਤੋਂ ਜਿਹੜਾ ਬਚਦਾ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਜਾਣਕਾਰੀ ਜੋ ਸੂਤਰਾਂ ਤੋਂ ਮਿਲ ਰਹੀ ਹੈ ਕਿ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਾਰਟੀ ਵੱਲੋਂ ਕਿ ਇਹਨਾਂ ਦੋਨਾਂ ਨੌਜਵਾਨਾਂ ਨੂੰ ਜਿਹਦੀ ਮੌਤ ਹੋਈ ਹੈ ਉਹ ਉਹਨਾਂ ਨੂੰ ਰੈਲੀ ਦੇ ਨਾਲ ਜਾਂ ਰੋਡ ਸ਼ੋਅ ਦੇ ਨਾਲ ਨਾ ਜੋੜ ਕੇ ਦੇਖਿਆ ਜਾਵੇ, ਇਸ ਤਰ੍ਹਾਂ ਦੀ ਕੁਝ ਮੈਨੀਪੂਲੇਸ਼ਨ ਕੀਤੀ ਜਾ ਰਹੀ ਹੈ। ਪਰ ਫਿਲਹਾਲ ਇਹੀ ਆ ਕਿ ਜੋ ਪ੍ਰਤੱਖਦਰਸ਼ੀ ਉੱਥੇ ਮੌਜੂਦ ਸਨ ਜਿਸ ਵੇਲੇ ਹਾਦਸਾ ਹੋਇਆ, ਉਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਹੈ। ਔਰ ਦੂਸਰੀ ਤੁਸੀਂ ਵਿਜ਼ੂਅਲ ਵਿੱਚ ਵੀ ਦੇਖ ਸਕੋਗੇ ਜੋ ਬੀਰਬਲ ਦਾ ਪਿਤਾ ਹੈਗਾ ਏ, ਉਹ ਜਿਸ ਵੇਲੇ ਡੈੱਡ ਬੋਡੀ ਲੈ ਕੇ ਜਾ ਰਿਹਾ ਸੀ ਉਹਦੇ ਹੱਥ ਵਿੱਚ ਵੀ AKALI DAL ਦੀ ਝੰਡੀ ਫੜੀ ਹੋਈ ਸੀਗੀ ਜੋ ਤਕੜੀ ਚੋਣ ਨਿਸ਼ਾਨ ਦੀ ਹੈਗੀ ਆ। ਤਾਂ ਕੁੱਲ ਮਿਲਾ ਕੇ ਕਿਹਾ ਜਾਵੇ ਤੇ ਦੋਨੋਂ ਨੌਜਵਾਨ ਜਿਹੜੇ ਹੈਗੇ, ਹਾਲਾਂਕਿ ਪੂਰੇ ਹਲਕੇ ਦੇ ਸੰਗਰੂਰ ਦੇ ਜਿਨ੍ਹਾਂ ਜਿਨ੍ਹਾਂ ਇਲਾਕਿਆਂ ਤੋਂ ਇਹ ਰੋਡ ਸ਼ੋਅ ਗਿਆ ਹੈ, ਲਹਿਰਾ ਗਾਗਾ ਤੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹ ਸੁਨਾਮ ਤੇ ਲਾਸਟ ਵਿੱਚ ਜਿਹੜਾ ਹੈਗਾ ਇਹਨੇ ਰਾਤ ਨੂੰ ਤਕਰੀਬਨ 8 ਵਜੇ ਦੇ ਕਰੀਬ ਸੰਗਰੂਰ ਵਿੱਚ ਸਮਾਪਤ ਹੋਣਾ। ਫਿਲਹਾਲ ਹਜੇ ਵੀ ਜਿਹੜਾ ਰੋਡ ਸ਼ੋਅ ਚੱਲ ਰਿਹਾ ਹੈਗਾ ਹੈ, ਪਰ ਕਿਸੇ ਵੀ ਤਰ੍ਹਾਂ ਦੀ ਹਲੇ AKALI DAL ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਜਾ ਰਹੀ ਇਸ ਪੂਰੇ ਮੁੱਦੇ ਤੇ।